ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ 494 ਤੇ ਸ਼ਬਦ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਹੈ। ਮੂਲ ਮੰਤਰ ਦਾ ਸੂਖਮ ਰੂਪ ਆਇਆ ਪਹਿਲਾਂ, ਏਕ ਓੰਕਾਰ ਸਤਿਗੁਰ ਪ੍ਰਸਾਦ। ਇੱਕੋ ਹੀ ਹੈ ਭਾਈ, ਉਸੇ ਵਿੱਚੋਂ ਪੈਦਾ ਹੋਏ ਹਾਂ, ਉਸੇ ਵਿੱਚ ਜੀ ਰਹੇ ਹਾਂ, ਉਸੇ ਵਿੱਚ ਸਮਾ ਜਾਣਾ ਹੈ। ਇੱਕੋ ਹੀ ਹੈ, ਇੱਕੋ ਹੀ ਹੈ ਲਗਾਤਾਰ। ਜੇ ਇੱਕ ਉਹੀ ਸਮਝਣਾ ਤੇ ਇੱਕੋ ਹੀ ਹੈ, ਤੇ ਜੇ ਇੱਕ ਓੰਕਾਰ ਸਮਝਣਾ ਤੇ ਇੱਕ ਵੀ ਉਹ ਆਪ ਹੀ ਹੈ, ਓਮ ਵੀ ਉਹ ਆਪ ਹੀ ਹੈ। ਤੇ ਲਗਾਤਾਰ ਇਹ ਪ੍ਰੋਸੈਸ ਚੱਲ ਰਿਹਾ ਜੋ ਬਣਨ ਤੇ ਮਿਟਣ ਵਾਲਾ। ਤੇ ਇਹ ਸਮਝ ਕਿੱਥੋਂ ਪਏਗੀ? ਸਤਿਗੁਰ ਪ੍ਰਸਾਦ। ਅੱਜ ਜੋ ਸ਼ਬਦ ਹੈ ਇਹਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਆਏਗਾ। ਗੋਜਰੀ ਮਹਲਾ ਚੌਥਾ ਘਰ ਤੀਜਾ, ਮਾਈ ਬਾਪ ਪੁੱਤਰ ਸਭ ਹਰ ਕੇ ਕੀਏ। ਪਹਿਲਾਂ ਮੈਂ ਇੱਕ ਤੁਹਾਨੂੰ ਉਦਾਹਰਨ ਦੇਵਾਂ। ਅੱਜ ਵੀ ਇੱਕ ਫਿਰਕਾ ਜਾਂ ਐਸਾ ਸੰਸਥਾ ਹੈ ਜੋ ਇਹ ਕਹਿੰਦੀ ਹੈ ਕਿ ਸੰਸਾਰ ਇੱਕ ਸੁਪਨਾ ਹੀ ਹੈ, ਬਿਲਕੁਲ ਝੂਠ ਹੈ। ਯਾਨੀ ਜਿਹੜਾ ਆਕਾਰ ਹੈ ਨਾ, ਇਹ ਬਿਲਕੁਲ ਝੂਠ ਹੀ ਹੈ ਤੇ ਇਹਦੇ ਵਿੱਚ ਤੇਰਾ ਕੋਈ ਨਹੀਂ। ਐਸਾ ਉਹ ਬੰਦੇ ਨੂੰ ਪ੍ਰੇਰਦੇ ਹੈ, ਐਸਾ ਉਸਦਾ ਮਾਈਂਡ ਵਾਸ਼ ਕਰਦੇ ਹੈ ਕਿ ਉਹ ਬੰਦਾ ਆਪਣਾ ਪਰਿਵਾਰ ਛੱਡ ਕੇ ਦੌੜ ਲੈਂਦਾ ਹੈ। ਯਾਨੀ ਆਪਣੇ ਪਰਿਵਾਰ ਨੂੰ ਹੀ ਉਹ ਆਪਣਾ ਦੁਸ਼ਮਣ ਸਮਝਣ ਲੱਗ ਜਾਂਦਾ ਹੈ ਕਿ ਇਹ ਮੇਰੇ ਰਸਤੇ ਵਿੱਚ ਰੋੜਾ ਨੇ, ਅੜਿੱਕਾ ਨੇ, ਇਹ ਮੇਰੇ ਮਾਰਗ ਦੇ ਵਿੱਚ ਅੜਿੱਕਾ ਪਾਈ ਜਾਂਦੇ ਆ, ਨਹੀਂ ਮੈਂ ਪਤਾ ਨਹੀਂ ਕਿੱਥੇ ਪਹੁੰਚ ਜਾਂਦਾ, ਰੱਬ ਕੋਲੇ ਪਹੁੰਚ ਜਾਂਦਾ, ਪਤਾ ਨਹੀਂ ਕੀ ਬਣ ਜਾਂਦਾ। ਇਹ ਤੁਸੀਂ ਕਈ ਥਾਈਂ ਵੇਖਿਆ ਹੋਵੇਗਾ, ਇਸ ਤਰ੍ਹਾਂ ਦੀਆਂ ਘਟਨਾਵਾਂ ਤੁਹਾਨੂੰ ਮਿਲਣਗੀਆਂ। ਖਾਸ ਕਰ ਜਵਾਨ ਉਮਰ ਦੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਸਬਜੈਕਟ ਦਿੱਤੇ ਜਾਂਦੇ ਹੈ। ਇਹ ਕਿਉਂ ਹੋਇਆ? ਕਿਉਂਕਿ ਜਦੋਂ ਬੁੱਧ ਧਰਮ ਨੇ ਆਪਣਾ ਜ਼ੋਰ ਫੜ ਲਿਆ ਤਾਂ ਹਿੰਦੂ ਧਰਮ ਬਿਲਕੁਲ ਜਿਹੜਾ ਸਨਾਤਨੀ ਸੀ ਉਹ ਪੁੱਠੇ ਲੱਗ ਗਿਆ। ਉਸਨੇ ਆਪਣੇ ਆਪ ਨੂੰ ਹੱਥ ਪੈਰ ਮਾਰਨੇ ਸ਼ੁਰੂ ਕੀਤੇ। ਸ਼ੰਕਰਾਚਾਰੀਆ ਜੀ ਆਏ, ਉਹਨਾਂ ਨੇ ਫਿਰ ਇਹ ਪ੍ਰਚਾਰ ਕੀਤਾ ਕਿ ਸੰਸਾਰ ਤੇ ਸਾਰਾ ਮਿੱਥਿਆ ਹੀ ਹੈ, ਸੁਪਨਾ ਹੀ ਹੈ ਭਾਈ, ਇਹ ਬਿਲਕੁਲ ਸੁਪਨਾ ਹੈ। ਇਹ ਭੈਣ ਭਾਈ ਪੁੱਤਰ ਕਲੱਤਰ ਇਹ ਤੇਰੇ ਨਹੀਂ ਹਣਗੇ, ਤੇਰੇ ਬੇਲੀ ਨਹੀਂ ਹੈਗੇ, ਤੇਰੇ ਸਾਥੀ ਨਹੀਂ ਹੈਗੇ। ਹੁਣ ਦੇਖੋ ਤੁਸੀਂ ਕਹੋਗੇ ਬਾਣੀ ਵਿੱਚ ਵੀ ਆਉਂਦਾ ਹੈ। ਦੇਖੋ ਬਾਣੀ ਵਿੱਚ ਇਹ ਵੀ ਆਉਂਦਾ ਜੋ ਆਪਾਂ ਅੱਜ ਪੜ੍ਹਦੇ ਹਾਂ, ਦੋਨੇ ਚੀਜ਼ਾਂ ਆਉਂਦੀਆਂ, ਪਰ ਬਾਣੀ ਦੇ ਵਿੱਚ ਜਿਹੜੇ ਇਹ ਲਫ਼ਜ਼ ਆਉਂਦੇ ਨੇ ਇਹਨਾਂ ਦਾ ਮਤਲਬ ਕੁਝ ਵੱਖਰਾ ਹੈ, ਵਿਸ਼ੇਸ਼ ਹੈ। ਬਸ ਆਪਾਂ ਸਮਝਾਂਗੇ ਜਦੋਂ ਫਿਰ ਸਾਨੂੰ ਪਤਾ ਲੱਗੇਗਾ ਗੁਰੂ ਨਾਨਕ ਸਾਹਿਬ ਜੀ ਦਾ ਰਸਤਾ ਵਿਸ਼ੇਸ਼ ਕਿਵੇਂ ਹੈ।
ਸੋ ਮਾਈ, ਬਾਪ, ਪੁੱਤਰ, ਹੁਣ ਗੁਰੂ ਜੀ ਕਹਿੰਦੇ ਨੇ ਵੀ ਤੇਰੇ ਸਹਾਇਤਾ ਨਹੀਂ ਕਰਦੇ ਤੇਰੀ ਕਦੇ ਵੀ। ਹੁਣ ਦੇਖੋ, ਸਾਡੇ ਦੁਨਿਆਵੀ ਕੰਮਾਂ ਵਿੱਚ ਸਾਰੇ ਸਹਾਇਤਾ ਕਰਦੇ ਆ, ਪਰ ਗੁਰੂ ਜੀ ਕਿਸ ਹਾਲਾਤ ਦੀ ਗੱਲ ਕਰਦੇ ਆ ਵੀ ਜਿਹੜੀ ਵਿੱਚ ਸਹਾਇਤਾ ਨਹੀਂ ਕਰਦੇ? ਜਦੋਂ ਬੰਦਾ ਅਖਲਾਕੀ ਤੌਰ ਤੇ ਮਰਨ ਲੱਗਦਾ ਹੈ। ਹੁਣ ਦੇਖੋ, ਕੋਈ ਇਕੱਲਾ ਬੰਦਾ ਜਾ ਰਿਹਾ ਹੈ, ਉਹਨੂੰ ਸਮਾਨ ਮਿਲ ਗਿਆ ਕੋਈ ਚੋਰੀ ਦਾ, ਹੁਣ ਉਹਨੇ ਚੁੱਕ ਲਿਆ। ਦੋ ਨੀਤ ਨਾਲ ਚੱਕੇਗਾ ਉਹ, ਇੱਕ ਤੇ ਮਰਨ ਵਾਲੀ ਨੀਤ ਨਾਲ ਕਿ ਇਸ ਨੂੰ ਚੱਕਿਆ ਜਾਵੇ ਤੇ ਸਾਂਭਿਆ ਜਾਵੇ, ਰੱਖਿਆ ਜਾਵੇ ਆਪਦੇ ਕੋਲ। ਇੱਕ ਉਹ ਕਹੇਗਾ ਕੋਈ ਆ ਜਾਏ ਤੇ ਲੈ ਜਾਏ ਆਪਣਾ ਇਹ ਸਮਾਨ। ਹੁਣ ਇੱਥੇ ਰੱਬ ਯਾਦ ਹੈ ਤੇ ਬੰਦਾ ਬਚ ਜਾਏਗਾ ਅਖਲਾਕੀ ਤੌਰ ਤੇ, ਨਹੀਂ ਤੇ ਅਖਲਾਕੀ ਤੌਰ ਤੇ ਨਿਮਾਣਾ ਵੱਲ ਜਾਏਗਾ। ਇੱਥੇ ਨਾ ਭੈਣ ਕੋਲੇ ਆ, ਨਾ ਭਾਈ, ਨਾ ਮਾਂ, ਨਾ ਪਿਓ, ਨਾ ਕੋਈ ਸੰਬੰਧੀ, ਨਾ ਕੋਈ ਸਾਥੀ। ਇੱਥੇ ਗੁਰੂ ਜੀ ਕਹਿੰਦੇ ਇੱਥੇ ਏਕੋ ਰਾਮ ਸਹਾਇ। ਇੱਥੇ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰੇ ਕਿਤੇ ਰਮਿਆ ਹੋਇਆ, ਜਿਹੜਾ ਤੇਰੇ ਅੰਦਰ ਵੀ ਹੈ, ਉਹ ਤੈਨੂੰ ਯਾਦ ਆ ਜਾਏ, ਫਿਰ ਤੂੰ ਇਹ ਗਲਤੀ ਨਹੀਂ ਕਰੇਗਾ। ਉੱਥੇ ਗੁਰੂ ਜੀ ਸਮਝਾਉਂਦੇ ਆ। ਪਰ ਉਹ ਸੰਸਾਰਿਕ ਰੂਪ ਵਿੱਚ ਇਹ ਸਾਡੇ ਨਾਲ ਪੈਦਾ ਹੋਇਆ, ਉਸ ਪਰਮਾਤਮਾ ਨੇ ਹੀ ਸੰਬੰਧ ਬਣਾ ਕੇ ਭੇਜਿਆ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ। ਮਾਂ, ਪਿਓ, ਪੁੱਤਰ ਇਹ ਸਾਰੇ ਪਰਮਾਤਮਾ ਦੇ ਹੀ ਬਣਾਏ ਹੋਏ ਹਨ। ਸਭਨਾ ਕੋ ਸੰਬੰਧ ਹਰ ਕਰ ਦੀਏ, ਸਾਰਿਆਂ ਨਾਲ ਸਾਡਾ ਸੰਬੰਧ ਸਥਾਪਿਤ ਕਰ ਦਿੱਤਾ। ਪਰ ਇਹ ਸਾਡੀ ਜੀਵਨ ਰਾਹ ਦੇ ਵਿੱਚ ਰੁਕਾਵਟ ਨਹੀਂ ਹੈਗੀ। ਦੇਖੋ, ਭਾਈ ਸਾਹਿਬ ਜੀ ਨੇ ਅਰਥ ਕਰਦੇ ਲਿਖਿਆ ਹੈ ਕਿ ਇਹ ਸਾਡੇ ਜੀਵਨ ਵਿੱਚ ਰੁਕਾਵਟ ਨਹੀਂ ਹੈਗੇ, ਆਤਮਿਕ ਜੀਵਨ ਵਿੱਚ ਰੁਕਾਵਟ ਨਹੀਂ ਹੈਗੇ। ਇਹ ਇੱਕ ਬਹੁਤ ਵੱਡਾ ਟੈਕਨੀਕਲ ਪੁਆਇੰਟ ਹੈ, ਸਾਡੇ ਸਮਾਜ ਨੂੰ ਸੁਧਾਰਨ ਵਾਸਤੇ ਵੀ ਹੈ ਔਰ ਸਾਡੇ ਆਤਮਿਕ ਜੀਵਨ ਨੂੰ ਉੱਚਾ ਕਰਨ ਵਾਸਤੇ ਵੀ ਜ਼ਰੂਰੀ ਹੈ ਕਿ ਇਹ ਕੁਦਰਤੀ ਅਸੀਂ ਸਾਰੇ ਇਸ ਇੱਕ ਦਰਖਤ ਤੇ ਇਕੱਠੇ ਹੋਏ ਹਾਂ। ਇਸ ਘਰ ਨੂੰ ਇੱਕ ਦਰਖਤ ਮੰਨ ਲਈਏ, ਇਸ ਦਰਖਤ ਉੱਤੇ ਪੰਛੀ ਆ ਕੇ ਬੈਠੇ ਹੈ ਔਰ ਕੋਈ ਮਿੱਠਾ ਬੋਲ ਰਿਹਾ, ਕੋਈ ਤੱਤਾ ਬੋਲ ਰਿਹਾ, ਕੋਈ ਠੰਡਾ ਬੋਲ ਰਿਹਾ, ਕੋਈ ਗਰਮ ਬੋਲ ਰਿਹਾ, ਤੇ ਸਾਰੇ ਆਪੋ ਆਪਣੀ ਵਾਰੀ ਨਾਲ ਉੱਡ ਜਾਣਗੇ। ਇਸ ਕਰਕੇ ਅਸੀਂ ਜਿੰਨੇ ਟਾਈਮ ਇੱਥੇ ਰਹਿ ਰਹੇ ਹਾਂ, ਪ੍ਰੇਮ ਨਾਲ ਰਹੀਏ। ਇਹ ਪਰਮਾਤਮਾ ਨੇ ਬਣਾ ਕੇ ਭੇਜਿਆ ਸਮਾਂ। ਦੇਖੋ ਕਿੱਡੀ ਵੱਡੀ ਥਿਉਰੀ ਹੈ, ਜੇ ਅਸੀਂ ਗੁਰੂ ਸਾਹਿਬ ਜੀ ਦੀ ਇਹ ਮੰਨ ਲਈਏ ਤੇ ਸਾਡਾ ਸਮਾਜ ਕੈਸਾ ਹੋਏਗਾ, ਸੋਚ ਕੇ ਵੇਖੋ ਕਦੇ। ਹਮਰਾ ਜੋਰ ਸਭ ਰਹਿਓ ਮੇਰੇ ਵੀਰ, ਐ ਮੇਰੇ ਵੀਰ, ਪਰਮਾਤਮਾ ਦੇ ਟਾਕਰੇ ਤੇ ਸਾਡਾ ਕੋਈ ਜ਼ੋਰ ਨਹੀਂ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਬਦਲ ਸਕੀਏ, ਜਾਂ ਅਸੀਂ ਕਹੀਏ ਵੀ ਅਸੀਂ ਇਹਨਾਂ ਤੋਂ ਖਹਿੜਾ ਛੁਡਾ ਲਾਂਗੇ, ਜਾਂ ਅਸੀਂ ਇਸ ਗ੍ਰਹਿਸਥ ਤੋਂ ਖਹਿੜਾ ਛੁਡਾ ਲਾਂਗੇ। ਇਹ ਸਾਡਾ ਜ਼ੋਰ ਨਹੀਂ ਹੈਗਾ। ਪਰਮਾਤਮਾ ਦੇ ਟਾਕਰੇ ਤੇ ਸਾਡਾ ਜ਼ੋਰ ਨਹੀਂ ਚੱਲਦਾ। ਉਸ ਮਾਲਕ ਨੇ ਤਾਂ ਇਹ ਬਣਾ ਕੇ ਭੇਜਿਆ ਸੰਬੰਧ ਤੇ ਸਾਨੂੰ ਰਹਿਣ ਲਈ ਕਿਹਾ, ਤੇ ਅਸੀਂ ਉਸ ਨੂੰ ਛੱਡ ਕੇ ਭੱਜਦੇ ਹਾਂ। ਇਹਦਾ ਮਤਲਬ ਅਸੀਂ ਪਰਮਾਤਮਾ ਤੋਂ ਆਕੀ ਹੋਏ ਹੋਏ ਹਾਂ।
ਹਰ ਕਾ ਤਨ ਮਨ ਸਭ ਹਰ ਕੇ ਵਸ ਹੈ ਸਰੀਰ ਰਹਾਉ। ਕਿਉਂਕਿ ਇਹ ਸਰੀਰ ਤੇ ਇਹ ਤਨ ਤੇ ਇਹ ਮਨ ਸਾਰਾ ਕੁਝ ਉਸ ਮਾਲਕ ਦਾ ਦਿੱਤਾ ਹੋਇਆ ਤੇ ਇਸ ਨੂੰ ਚਲਾ ਵੀ ਉਹ ਰਿਹਾ ਹੈ। ਕਿੱਥੇ ਬੈਠਾ ਹੈ? ਸਾਡੇ ਅੰਦਰ। ਸਾਡੇ ਅੰਦਰ ਬੈਠਾ ਚਲਾ ਰਿਹਾ ਹੈ, ਬਾਹਰ ਕਿੱਥੇ ਫਿਰਦੇ ਹੋ? ਰਹਾਉ। ਰਹਾਉ ਦੀ ਪੰਕਤੀ ਹੈ। ਗੁਰੂ ਜੀ ਕਹਿ ਰਹੇ ਹੈ, ਮੇਰਾ ਕੋਈ ਜ਼ੋਰ ਨਹੀਂ ਹੈ ਉਸ ਮਾਲਕ ਦੇ ਟਾਕਰੇ ਤੇ। ਉਸ ਮਾਲਕ ਨੇ ਮੈਨੂੰ ਤਨ ਬਣਾ ਕੇ ਦਿੱਤਾ, ਉਸ ਮਾਲਕ ਨੇ ਮੈਨੂੰ ਮਨ ਬਣਾ ਕੇ ਦਿੱਤਾ ਤੇ ਉਸੇ ਦਾ ਇਹ ਸਰੀਰ ਹੈ, ਜਿਵੇਂ ਉਹ ਚਾਵੇ ਉਵੇਂ ਚਲਾਵੇ। ਉਹ ਮੇਰੇ ਅੰਦਰ ਬੈਠਾ ਮੈਨੂੰ ਚਲਾ ਰਿਹਾ ਹੈ। ਇਸ ਚੀਜ਼ ਨੂੰ ਸਮਝ ਕੇ ਹੋਰ ਗਹਿਰੇ ਜਾਓ ਤੇ ਸਮਝ ਪਏਗੀ, ਗੁਰੂ ਜੀ ਸਾਨੂੰ ਸਾਡੇ ਆਪਣੇ ਆਪ ਨਾਲ ਜੋੜ ਰਹੇ ਹੈ, ਸਾਡੀਆਂ ਜ਼ਿੰਮੇਵਾਰੀਆਂ ਸਾਡੇ ਉੱਤੇ ਰੱਖ ਰਹੇ ਹੈ। ਹੁਣ ਦੇਖੋ ਨਾ, ਜਦੋਂ ਕੋਈ ਐਕਸੀਡੈਂਟ ਹੁੰਦਾ ਹੈ ਜਾਂ ਹੋਰ ਹੁੰਦਾ, ਸਾਡੀ ਗਲਤੀ ਨਾਲ ਹੁੰਦਾ, ਪਰ ਅਸੀਂ ਕੀ ਕਹਿੰਦੇ ਆ ਕਿ ਜੀ ਬਸ ਰੱਬ ਨੂੰ ਭਾ ਗਿਆ, ਰੱਬ ਨੇ ਜੀ ਬੁਰਾ ਕਰਤਾ ਜੀ, ਰੱਬ ਕਰਦਾ ਜੀ ਸਭ ਕੁਝ। ਉੱਥੇ ਅਸੀਂ ਰੱਬ ਨੂੰ ਕਹਿਣ ਨੂੰ ਤਿਆਰ ਹਾਂ, ਪਰ ਜੇ ਕੋਈ ਚੰਗਾ ਹੁੰਦਾ ਤੇ ਅਸੀਂ ਕਹਿੰਦੇ ਮੈਂ ਕੀਤਾ, ਮੈਂ ਕਰਦਾ, ਮੈਂ ਐਂ ਕਰ ਸਕਦਾ। ਫਿਰ ਉੱਥੇ ਰੱਬ ਨੂੰ ਮੰਨਦਾ ਨਹੀਂ ਹੈ। ਚੱਲ ਰਿਹਾ ਉਹਦਾ ਹੁਕਮ, ਤੇਰੇ ਅੰਦਰ ਬੈਠਾ ਉਹ, ਸਾਰੇ ਉਹਦੇ ਨਿਯਮ ਨੇ, ਉਹਨਾਂ ਦੇ ਵਿੱਚ ਤੂੰ ਤੁਰਨਾ ਹੈ, ਤੁਰਿਆ ਚੱਲ। ਭਗਤ ਜਨਾ ਕੋ ਸਰਦਾ ਆਪ ਹਰ ਲਾਈ। ਤੇ ਜਿਹੜੇ ਉਸ ਮਾਲਕ ਨਾਲ ਜੁੜਦੇ ਹੈ, ਉਹਨਾਂ ਦੇ ਅੰਦਰ ਜਿਹੜੀ ਸ਼ਰਧਾ ਪੈਦਾ ਹੁੰਦੀ ਹੈ ਮਾਲਕ ਬਾਰੇ, ਉਹ ਵੀ ਉਹ ਆਪ ਹੀ ਲਾਉਂਦਾ। ਕਿਉਂ? ਕਿੱਥੋਂ ਪ੍ਰੇਰਦਾ ਉਹ? ਅੰਦਰ ਤੇ ਬੈਠਾ, ਉਹੀ ਤਾਂ ਪ੍ਰੇਰਦਾ ਹੈ ਵੀ ਚੱਲ ਗੁਰੂ ਜੀ ਕੋਲੇ ਚੱਲਦੇ ਹਾਂ, ਗੁਰੂ ਦੀ ਬਾਣੀ ਪੜ੍ਹਦੇ ਹਾਂ, ਗੁਰੂ ਨੂੰ ਸਮਝਦੇ ਹਾਂ, ਗੁਰੂ ਕੋਲੋਂ ਸਮਝਦੇ ਹਾਂ ਆਪਾਂ ਸਭ ਕੁਝ। ਪ੍ਰੇਰਨਾ ਆਪ ਹੀ ਕਰਦਾ ਨਾ। ਵਿੱਚੇ ਗ੍ਰਹਿਸਤ ਉਦਾਸ ਰਹਾਈ। ਬਾਹਰ ਭੱਜਣ ਦੀ ਲੋੜ ਨਹੀਂ। ਗੁਰੂ ਜੀ ਕਹਿੰਦੇ ਇਸ ਗ੍ਰਹਿਸਤ ਜੀਵਨ ਨੂੰ ਛੱਡਣ ਦੀ ਲੋੜ ਨਹੀਂ। ਵਿੱਚੇ ਗ੍ਰਹਿਸਤ ਉਦਾਸ ਰਹਾਈ, ਇਸੇ ਸਮਾਜ ਦੇ ਵਿੱਚ ਰਹਿੰਦੇ ਆ ਤੇ ਉਹ ਆਪ ਹੀ ਸਾਨੂੰ ਨਿਰਲੇਪ ਰੱਖਦਾ ਹੈ, ਅਸੀਂ ਖਚਤ ਨਹੀਂ ਹੁੰਦੇ ਇਹਦੇ ਵਿੱਚ। ਜਬ ਅੰਤਰ ਪ੍ਰੀਤ ਹਰ ਸਿਉ ਬਣ ਆਈ। ਪਰ ਇਹ ਹੋਏਗਾ ਕਦੋਂ? ਜਦੋਂ ਅੰਦਰ ਸਾਡੀ ਪ੍ਰੀਤ ਹੈ ਜਿਹੜੀ ਸਾਡੇ ਅੰਦਰੋਂ ਸਾਡੇ ਮਾਲਕ ਨਾਲ ਪੈ ਜਾਏਗੀ, ਤੇ ਫਿਰ ਅਸੀਂ ਇਸ ਸਮਾਜ ਦੇ ਵਿੱਚ ਠਾਠੇ ਬਾਗੇ ਰਵਾਂਗੇ। ਆਪਣਾ ਮਨ ਕਿੱਥੇ ਜੋੜ ਕੇ ਰੱਖਣਾ ਹੈ? ਪਰਮਾਤਮਾ ਨਾਲ। ਸੰਸਾਰ ਦੇ ਵਿੱਚ ਕਿਵੇਂ ਰਹਿਣਾ ਹੈ? ਠਾਠਾ ਬਾਗਾ। ਤਬ ਜੋ ਕੁਛ ਕਰੈ ਸੋ ਮੇਰੇ ਹਰ ਪ੍ਰਭ ਭਾਈ। ਜਦੋਂ ਉਸ ਮਾਲਕ ਨਾਲ ਪ੍ਰੀਤ ਪੈ ਗਈ ਨਾ ਅੰਦਰੋਂ, ਤੇ ਫਿਰ ਜੋ ਵੀ ਕੁਛ ਕਰੇਗਾ ਤੇ ਫਿਰ ਉਸ ਪਿਆਰੇ ਨੂੰ ਚੰਗਾ ਹੀ ਲੱਗੇਗਾ। ਉਸ ਮਾਲਕ ਦੇ ਹੁਕਮ ਵਿੱਚ ਤੁਰੇਗਾ ਤੇ ਮਾਲਕ ਆਪ ਹੀ ਚੰਗਾ ਕਰੇਗਾ, ਕਿਉਂਕਿ ਉਹ ਮਾਲਕ ਹੁਕਮ ਰੂਪ ਹੋ ਕੇ ਹੀ ਵਰਤ ਰਿਹਾ।
ਅਸੀਂ ਮਾਲਕ ਦੇ ਸਿਸਟਮ ਨਾਲ ਜੁੜਨਾ ਹੈ। ਮਾਲਕ ਨਹੀਂ ਕਿਤੇ ਸਾਨੂੰ ਸਾਫ, ਮਤਲਬ ਜਿਹੜਾ ਆਕਾਰ ਵਿੱਚ ਨਹੀਂ ਆਉਣਾ ਉਹਨੇ ਕਿਤੇ ਵੀ। ਇਹ ਤੇ ਕਹਾਣੀਆਂ ਜੋੜੀਆਂ ਗਈਆਂ ਵੀ ਉਹ ਆਕਾਰ ਵਿੱਚ ਆਇਆ, ਸੁਭਾਨੇ ਟਾਈਮ ਆਕਾਰ ਵਿੱਚ ਆਇਆ। ਗੁਰੂ ਜੀ 700 ਕੁਝ ਅੰਕ ਤੇ ਇੱਕ ਸ਼ਬਦ ਹੈ, ਉਹਦੇ ਵਿੱਚ ਕਹਿ ਰਹੇ ਹੈ ਕਿ ਇਹ ਤੇ ਅਸੀਂ ਤੋਹੀਨ ਕਰ ਰਹੇ ਹਾਂ ਉਸ ਮਾਲਕ ਦੀ ਕਿ ਉਹ ਆਪ ਆਇਆ ਤੇ ਉਹਨੇ ਆਹ ਕੰਮ ਕੀਤਾ। ਨਹੀਂ ਭਾਈ, ਇੰਨਾ ਵੱਡਾ ਸਿਸਟਮ, ਜਿੰਨੀਆਂ ਧਰਤੀਆਂ ਗਿਣੀਆਂ ਨਹੀਂ ਜਾ ਸਕਦੀਆਂ, ਕਿੰਨੇ ਕੁ ਜੀਵ ਪੈਦਾ ਹੋ ਕੇ ਚਲੇ ਗਏ, ਕਿੰਨੇ ਕੁ ਜੀਵ ਅੱਜ ਔਨ ਡਿਊਟੀ ਨੇ, ਕਿੰਨੇ ਬੈਕਟੀਰੀਆ ਨੇ, ਕਿੰਨੇ ਵਾਇਰਸ ਨੇ, ਕਿੰਨੇ ਵੱਡੇ ਜੀਵ ਨੇ, ਕੋਈ ਗਿਣਤੀ ਹੈ? ਸਾਰੇ ਨੂੰ ਸੰਭਾਲ ਰਿਹਾ। ਉਹ ਇੱਕ ਕੰਮ ਵਾਸਤੇ ਨਹੀਂ, ਸਾਰੇ ਨੂੰ ਸਿਸਟਮ ਨਾਲ ਸਮਝਾ ਰਿਹਾ ਹੈ, ਸਿਸਟਮ ਨਾਲ ਸੰਭਾਲ ਰਿਹਾ ਹੈ। ਜਿਤ ਕਾਰੇ ਹਮ ਹਰ ਗੁਰ ਹਮ ਹਰ ਲਾਏ, ਜਿਤ ਕਾਰੇ ਕੰਮ ਹਮ ਹਰ ਲਾਏ। ਅਸੀਂ ਉਹੀ ਕੋ ਕਰਦੇ ਹਾਂ ਜੋ ਮਾਲਕ ਸਾਨੂੰ ਲਾਉਂਦਾ ਹੈ, ਜੋ ਸਾਡੇ ਅੰਦਰੋਂ ਪ੍ਰੇਰਣਾ ਸਾਨੂੰ ਮਿਲਦੀ ਹੈ। ਸੋ ਹਮ ਕਰਹਿ ਜੋ ਆਪ ਕਰਾਏ, ਅੰਦਰ ਬੈਠਾ ਸਾਡੇ ਤੋਂ ਆਪ ਹੀ ਕਰਾਈ ਜਾ ਰਿਹਾ। ਹੁਣ ਦੇਖੋ ਨਾ, ਸਿਸਟਮ ਹੈ ਇਹ ਇੱਕ, ਜਿਵੇਂ ਸਾਡਾ ਕੰਪਿਊਟਰ ਹੈ ਨਾ, ਲੈਪਟਾਪ ਹੈ, ਕੰਪਿਊਟਰ ਹੈ, ਜਾਂ ਮੋਬਾਈਲ ਲਾ ਲਓ ਅੱਜ ਦੀ ਡਿਊਟੀ ਵਿੱਚ, ਕਿ ਅਸੀਂ ਉਹਨੂੰ ਜਿਹੜੀ ਫੀਡ ਦਿੰਦੇ ਹਾਂ, ਹੁਣ ਅਸੀਂ ਅੱਖਾਂ ਰਾਹੀਂ ਦੇਖਦੇ ਹਾਂ, ਸਾਡਾ ਮਨ ਉਸ 'ਤੇ ਵਿਚਾਰ ਕਰਦਾ ਹੈ। ਅਸੀਂ ਕੰਨਾਂ ਰਾਹੀਂ ਸੁਣਦੇ ਹਾਂ, ਸਾਡਾ ਮਨ ਉਸ 'ਤੇ ਵਿਚਾਰ ਕਰਦਾ ਹੈ। ਅਸੀਂ ਜੀਭ ਰਾਹੀਂ ਕੋਈ ਟੱਚ ਸਵਾਦ ਲੈਂਦੇ ਹਾਂ, ਉਸ ਦਾ ਫਿਰ ਸਾਡਾ ਮਨ ਉਸ ਦਾ ਵਿਸ਼ਲੇਸ਼ਣ ਕਰਦਾ। ਹੁਣ ਸਾਨੂੰ ਕੀ ਪਤਾ ਵੀ ਆਹ ਵਸਤੂ ਕੌੜੀ ਹੈ, ਮਿੱਠੀ ਹੈ ਜਾਂ ਖੱਟੀ ਹੈ। ਅਸੀਂ ਉਸ ਨੂੰ ਚੱਖਦੇ ਹਾਂ ਤੇ ਸਾਡੀ ਜੀਭ ਦੇ ਵਿੱਚ ਗ੍ਰੰਥੀਆਂ ਨੇ ਜਿਹੜੀਆਂ, ਉਹ ਸਾਡੇ ਮਨ ਨੂੰ ਸੰਦੇਸ਼ ਦਿੰਦੀਆਂ ਨੇ ਕਿ ਇਹ ਤੇ ਕੌੜੀ ਚੀਜ਼ ਹੈ, ਇਹ ਮਿੱਠੀ ਚੀਜ਼ ਹੈ। ਉਹ ਸੰਦੇਸ਼ ਦਿੰਦੀਆਂ ਨੇ। ਹੌਲੀ ਹੌਲੀ ਸਾਡੇ ਸੰਸਕਾਰ ਬਣ ਜਾਂਦੇ ਆ ਕਿ ਸਾਨੂੰ ਪਤਾ ਲੱਗਣ ਲੱਗ ਜਾਂਦਾ ਵੀ ਆਹ ਚੀਜ਼ਾਂ ਮਿੱਠੀਆਂ ਨੇ, ਆਹ ਕੌੜੀਆਂ ਨੇ। ਇਸ ਤਰ੍ਹਾਂ ਹੀ ਸਾਡਾ ਇਹ ਜੀਵਨ ਰਾਹ ਹੈ। ਮਾੜੇ ਵਿਚਾਰ ਤੇ ਚੰਗੇ ਵਿਚਾਰ ਨੇ ਜਿਹੜੇ, ਇਹਦੇ ਵਿੱਚ ਸੰਸਕਾਰ ਬਣਨੇ ਸ਼ੁਰੂ ਹੋ ਜਾਂਦੇ ਆ ਤੇ ਫਿਰ ਆਪੇ ਚੱਲਦੇ ਰਹਿੰਦੇ ਆ। ਸੋ ਇਹ ਸਾਰਾ ਜਿਹੜਾ ਫੀਡਬੈਕ ਸਾਡੇ ਗਿਆਨ ਇੰਦਰੀ ਦਿੰਦੇ ਨੇ, ਜਿਹੜਾ ਕੰਪਿਊਟਰ ਦੀ ਮਾਊਸ, ਕੀਬੋਰਡ ਜਾਂ ਬਾਹਰੋਂ ਕੈਮਰਾ ਉਸ ਨੂੰ ਫੀਡ ਕਰਦਾ ਹੈ, ਜਾਂ ਸਾਡਾ ਸਕੈਨਰ ਉਸ ਨੂੰ ਕੋਈ ਚੀਜ਼, ਦੇਖੋ ਜਦੋਂ ਅਸੀਂ ਪ੍ਰਿੰਟਰ ਜੋੜਦੇ ਹਾਂ ਕੰਪਿਊਟਰ ਨਾਲ, ਇੱਕ ਸਕੈਨਰ ਹੁੰਦਾ ਹੈ, ਇੱਕ ਪ੍ਰਿੰਟਰ ਹੁੰਦਾ। ਸਕੈਨਰ ਕੀ ਹੈ? ਸਕੈਨਰ ਉਸ ਨੂੰ ਫੀਡਬੈਕ ਦਿੰਦਾ, ਕੰਪਿਊਟਰ ਦੇ ਵਿੱਚ ਡਾਟਾ ਭੇਜਦਾ, ਡਾਟਾ ਪ੍ਰੋਸੈਸ ਹੁੰਦਾ, ਫਿਰ ਉਸ ਨੂੰ ਜਿਹੜਾ ਕਾਗਜ਼ ਉੱਤੇ ਪ੍ਰਿੰਟ ਕਰਕੇ ਦੇ ਦਿੰਦਾ ਉਹ ਪ੍ਰਿੰਟਰ ਹੈ ਜਿਹੜਾ। ਸਾਰੀਆਂ ਚੀਜ਼ਾਂ ਉੱਥੋਂ ਸਮਝ ਵਿੱਚ ਆਉਂਦੀਆਂ। ਉਹ ਮਾਲਕ ਦਾ ਬਣਾਇਆ ਹੋਇਆ ਇਹ ਸਰੀਰ, ਇਹਦਾ ਇਹੀ ਸਿਸਟਮ ਹੈ।
ਇਹਦੇ ਗਿਆਨ ਇੰਦਰੇ ਨੇ ਜਿਹੜੇ, ਉਹ ਫੀਡਬੈਕ ਦਿੰਦੇ ਨੇ, ਮਨ ਉਹਨੂੰ ਪ੍ਰੋਸੈਸ ਕਰਦਾ, ਫਿਰ ਕਰਮ ਇੰਦਰੇ ਉਸ ਉੱਤੇ ਡਿਊਟੀ ਕਰਦੇ ਨੇ। ਤੇ ਉਹ ਇਹ ਸਾਰਾ ਕੁਝ ਕਿਉਂ ਹੋ ਰਿਹਾ? ਕਿਉਂਕਿ ਮਾਲਕ ਦੀ ਸ਼ਕਤੀ ਹੈ ਇਸ ਮਨ ਵਿੱਚ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕਾ ਜੀਓ। ਜਦੋਂ ਇਹ ਮਨ ਨਿਮਾਣਾ ਵੱਲ ਜਾਂਦਾ ਹੈ ਤੇ ਨਰਕਾਂ ਵਿੱਚ ਡਿੱਗ ਪੈਂਦਾ ਹੈ। ਜਦੋਂ ਇਹ ਮਨ ਉਡਾਰੀਆਂ ਮਾਰਦਾ ਹੈ, ਉੱਚੇ ਅਸਮਾਨਾਂ ਤੇ ਪਹੁੰਚ ਜਾਂਦਾ ਹੈ। ਐਸੀ ਸ਼ਕਤੀ ਹੈ ਇਹ ਉਸ ਮਾਲਕ ਦੀ ਦਿੱਤੀ ਹੋਈ। ਸਮਝੋ ਇਹਨਾਂ ਗੱਲਾਂ ਨੂੰ। ਫਿਰ ਜਦੋਂ ਇਹ ਚੀਜ਼ਾਂ ਸਮਝ ਆ ਜਾਣਗੀਆਂ, ਜਿਤ ਕਾਰੇ ਕੰਮ ਹਮ ਹਰ ਲਾਏ, ਸੇ ਹਮ ਕਰਹਿ ਜੈ ਆਪ ਕਰਾਏ। ਕਰਹਿ, ਜਦੋਂ ਹਾਹਾ ਮੁਕਤਾ ਆ ਜਾਏ ਨਾ, ਉਹ ਫਿਰ ਭਵਿੱਖ 'ਚ ਸ਼ਬਦ ਵਗ ਜਾਂਦਾ ਹੈ, ਹੁਕਮੀ ਭਵਿੱਖ ਵਿੱਚ ਵਗ ਜਾਂਦਾ ਹੈ ਉਹ ਵਾਕ। ਸੋ ਹਮ ਕਰਹਿ ਜੋ ਆਪ ਕਰਾਏ, ਉਹ ਮਾਲਕ ਜੋ ਸਾਡੇ ਤੋਂ ਕਰਾਏਗਾ ਉਹੀ ਅਸੀਂ ਕਰਾਂਗੇ। ਸਾਨੂੰ ਉਹ ਕਰਨਾ ਪਏਗਾ ਜੋ ਮਾਲਕ ਸਾਡੇ ਤੋਂ ਕਰਾਏਗਾ। ਜਿਨ ਕੀ ਭੀਤਰ ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਕਹਿੰਦੇ ਜਿਸ ਦਾ ਵਿਹਾਰ, ਜਿਸ ਦਾ ਜੀਵਨ ਜਾਚ ਉਸ ਮਾਲਕ ਨੂੰ ਪਸੰਦ ਆ ਜਾਏ, ਤੇ ਜਨ ਨਾਨਕ RAM ਨਾਮ ਲਿਵ ਲਾਈ। ਨਾਨਕ ਜੀ ਕਹਿੰਦੇ ਐ ਉਹਨਾਂ ਦੀ ਸੁਰਤ ਫਿਰ ਮਾਲਕ ਵਿੱਚ ਜੁੜ ਜਾਂਦੀ ਹੈ। ਯਾਨੀ ਹੁਕਮ ਰਜਾਈ ਚੱਲਣਾ ਹੀ ਮਾਲਕ ਨੂੰ ਪਾਉਣਾ ਹੈ। ਚੌਥੇ ਪਾਤਸ਼ਾਹ ਜੀ ਕਹਿ ਰਹੇ। ਬੜੇ ਪਿਆਰੇ ਸ਼ਬਦ ਨੇ ਗੁਰਬਾਣੀ ਦੇ, ਆਪ ਪੜ੍ਹੋ, ਵਿਚਾਰਦੇ ਜਾਓ ਬਾਣੀ ਨੂੰ, ਇਹ ਬਾਣੀ ਨੂੰ ਸਮਝੋ। ਬਾਣੀ ਨੂੰ ਜਦੋਂ ਜਦੋਂ ਸਮਝਾਂਗੇ, ਸ਼ਬਦ ਦਾ ਗਿਆਨ ਸਾਡੇ ਅੰਦਰ ਜਾਏਗਾ, ਸਾਡਾ ਮਨ ਬਦਲੇ।